ਸਭ ਤੋਂ ਪਹਿਲਾਂ ਜੀ ਸਾਰੇ ਦੁਨੀਆ ਚ ਬੈਠੇ ਸਤਕਾਰਯੋਗ ਪੰਜਾਬੀਆਂ ਨੂੰ ਫਤਿਹ ਅਰਜਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਮੇਰੇ ਆਪਣੇ ਜੱਦੀ ਪਿੰਡ ਰਾਮਗੜ੍ਹ ਜ਼ਿਲ੍ਹਾ ਕਪੂਰਥਲਾ ਚ ਅਸੀਂ ਇੱਕ ਸਾਦੀ ਜਿਹੀ ਜਿਹੜਾ ਸਾਡਾ ਕਿਸਾਨ ਕਾਂਗਰਸ ਦਾ ਜੋ ਹੈ ਆਰਗੇਨਾਈਜੇਸ਼ਨ ਪੰਜਾਬ ਵਾਲੇ ਜਿਹੜਾ ਸਾਡਾ ਚੈਪਟਰ ਆ ਉਹਦੀ ਇੱਕ ਮੀਟਿੰਗ ਸੱਦੀ ਸੀ ਕਿਉਂਕਿ ਕਿਸਾਨ ਅੰਦੋਲਨ ਸਾਡੇ ਸਿਰ ਤੇ ਆ ਮੇਰੇ ਨਾਲ ਮੇਰੇ ਖੱਬੇ ਪਾਸੇ ਕੇਰਨਜੀਤ ਸਿੰਘ ਜੀ ਸੰਧੂ ਜਿਹੜੇ ਕਿ ਕਿਸਾਨ ਕਾਂਗਰਸ ਪੰਜਾਬ ਦੇ ਜਿਨ੍ਹਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਹੋਰ ਬਹੁਤ ਸਾਰੇ ਸਰਕਾਰਯੋਗ ਐਕਸ ਐਮ ਐਲ ਏ ਬਹੁਤ ਸਾਰੇ ਉਹ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਬਹੁਤ ਸਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਲਾਕ ਸੰਪਤੀ ਜਿਹੜੇ ਕਿਸਾਨ ਕਾਂਗਰਸ ਨਾਲ ਜੁੜ ਕੇ ਕੰਮ ਕਰਨਾ ਚਾਹੁੰਦੇ ਉਹ ਅੱਜ ਇਸ ਮੀਟਿੰਗ ਵਿੱਚ ਸਾਰੇ ਮੌਜੂਦ ਹਨ ਔਰ ਇਸ ਮੀਟਿੰਗ ਦਾ ਮਕਸਦ ਸੀਗਾ ਕਿ ਕਿਸਾਨਾਂ ਦਾ ਅੰਦੋਲਨ ਸਿਖਰਾਂ ਤੇ ਹੈ 3 ਸਾਲ ਪਹਿਲਾਂ ਬੈਠੇ ਦਿੱਲੀ ਦੀ ਬਰੂਹਾਂ ਦੇ ਉੱਤੇ 700 ਦੇ ਕਰੀਬ ਕਿਸਾਨ ਨੇ ਆਪਣੀ નિર્ਦੋਸ਼ ਕਿਸਾਨਾਂ ਨੇ ਜਾਨਾਂ ਗਵਾਈਆਂ ਲੇਕਿਨ ਦਿੱਲੀ ਦੀ ਸਰਕਾਰ 3 ਸਾਲ ਬਾਅਦ ਵੀ ਤਸ ਤੋਂ ਮਸ ਨਹੀਂ ਹੋਈ ਜਿਸ ਕਰਕੇ ਕਿਸਾਨਾਂ ਨੂੰ ਇੱਕ ਵਾਰ ਫਿਰ ਅੰਦੋਲਨ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਲਾਉਣਾ ਪਿਆ ਕਿਸਾਨ ਆ ਮਜ਼ਦੂਰ ਮੋਰਚੇ ਦੇ ਬੈਨਰ ਦੇ ਥੱਲੇ ਇਸ ਮੋਰਚੇ ਵਿੱਚ ਪਿਛਲੇ ਦਿਨਾਂ ਚ ਜਿੱਥੇ 5 ਤੋਂ 6 ਕਿਸਾਨ ਫਿਰ ਸ਼ਹੀਦ ਹੋ ਚੁੱਕੇ ਨੇ ਜਿੱਥੇ 200 ਤੋਂ 250 ਕਿਸਾਨ ਬੁਰੀ ਤਰ੍ਹਾਂ ਫੱਟੜ ਕਰਤਾ ਹਰਿਆਣਾ ਦੀ ਸਰਕਾਰ ਨੇ ਡਰੋਨਾਂ ਰਾਹੀਂ ਸਟੇਅਰ ਗੈਸ ਸ਼ੈਲ ਮਾਰ-ਮਾਰ ਕੇ ਰਬੜ ਦੀਆਂ ਬੁਲੇਟਸ ਪੈਲਟਸ ਮਾਰ-ਮਾਰ ਕੇ ਫਿਰ ਸਿੱਧੀਆਂ ਬੰਦੂਕਾਂ ਕੱਢ ਕੇ ਸਾਡਾ ਇੱਕ ਹੋਣਹਾਰ ਨੌਜਵਾਨ ਸ਼ੁਭਕਰਨ ਜਿਹੜਾ ਕਿ ਬੱਲੋ ਪਿੰਡ ਦਾ ਰਹਿਣ ਵਾਲਾ ਬਠਿੰਡੇ ਜ਼ਿਲ੍ਹੇ ਦਾ ਫਿਰ ਇਹਦੀ ਹੱਤਿਆ ਕਰ ਦਿੱਤੀ ਗਈ ਔਰ ਐਸੀਆਂ ਵੀਡੀਓ ਸਾਰੀਆਂ ਸੋਸ਼ਲ ਮੀਡੀਆ ਤੇ ਆ ਚੁੱਕੀਆਂ ਕਿਦਾਂ ਅ ਬੰਦੂਕ ਦੇ ਨਾਲ ਹਰਿਆਣਾ ਪੁਲਿਸ ਦੇ ਅਧ ਪਚਦ ਵਰਤੀ ਵਰਦੀ ਧਾਰੀ ਉਹਨਾਂ ਨੇ ਇਸ ਨੌਜਵਾਨ 23 ਸਾਲ ਦਾ ਨੌਜਵਾਨ ਸਿਰਫ ਜਿਹੜਾ ਦੋ ਪੈਣ ਦਾ ਸੱਕਾ ਭਰਾ ਇੱਕੋ ਹੀ ਸੀਗਾ ਉਹਦੀ ਉਹਦਾ ਕਤਲ ਕਰ ਦਿੱਤਾ ਔਰ ਇਸ ਤੋਂ ਇਲਾਵਾ ਜਿਹੜੀ ਟਰੈਕਟਰਾਂ ਦੀ ਪੰਨ ਤੋੜ ਕੀਤੀ ਤੌਬਾ ਮੇਰੀ ਔਰ ਬਿਸ਼ਰਮੀ ਦੇ ਨਾਲ ਪੰਜਾਬ ਦੇ ਅੰਦਰ ਵੜ ਕੇ ਟਰੈਕਟਰਾਂ ਦੀ ਪੰਨ ਤੋੜ ਸਾਡੇ ਕਿਸਾਨੀ ਝੰਡਿਆਂ ਨੂੰ ਪੈਰਾ ਥੱਲੇ ਰੋਂਦੇ ਆ ਔਰ ਗੰਦੀਆਂ ਧੀਆਂ ਤੇ ਮਾਵਾਂ ਦੀਆਂ ਗਾਲੀਆਂ ਗਾਲਾਂ ਪੰਜਾਬ ਦੇ ਕਿਸਾਨਾਂ ਨੂੰ ਜਾਂ ਸਮੂਹ ਕਿਸਾਨਾਂ ਨੂੰ ਪੁਲਿਸ ਵਾਲਿਆਂ ਨੇ ਕੱਢੀਆਂ ਔਰ ਸਾਰਾ ਨੈਸ਼ਨਲ ਮੀਡੀਆ ਬਿਲਕੁਲ ਚੁੱਪ ਬੈਠਾ ਆ ਤਾਂ ਤੁਹਾਡੀ ਬਦੌਲਤ ਸੋਸ਼ਲ ਮੀਡੀਆ ਦੀ ਬਦੌਲਤ ਅੱਜ ਇਹ ਜਿਹੜਾ ਕਿਸਾਨ ਦਾ ਅੰਦੋਲਨ ਹੈ ਉਹ ਸਾਰੀ ਦੁਨੀਆ 'ਚ ਬੈਠੇ ਲੁੱਕੀ ਦੇਖ ਰਹੇ ਨੇ ਵਰਨਾ ਨੈਸ਼ਨਲ ਮੀਨਸ ਮੇਨਸਟ੍ਰੀਮ ਮੀਡੀਆ ਨੇ ਇਹਨੂੰ ਬਲੈਕਆਊਟ ਕਰ ਦਿੱਤਾ ਔਰ ਜਿਹੜੀ ਇੱਥੇ ਨੁਕਤੇ ਦੀ ਗੱਲ ਅਸੀਂ ਕਰਨ ਵਾਸਤੇ ਇਹ ਮੀਟਿੰਗ ਕੀਤੀ ਆ ਕਿ ਸਾਡਾ ਪੰਜਾਬ ਹੋਵੇ ਪੰਜਾਬ ਇੱਕ ਇੱਕ ਆਟੋਨਮਸ ਜਿਹਨੂੰ ਫੈਡਰਲ ਢਾਂਚੇਜ ਕਹਿੰਦੇ ਕਿ ਸਾਡੀ ਆਪਣੀ ਅਲੱਗਾ ਸਟੇਟ ਹੈ ਸਾਡੀ ਧਰਤੀ ਦੇ ਵਿੱਚ ਵੜ ਕੇ ਜਿਹੜਾ ਘੱਗਰ ਦਰਿਆ ਵਾ ਉਹ ਪੰਜਾਬ ਦੀ ਧਰਤੀ ਦੇ ਥੱਲੇ ਪਰ ਪੰਜਾਬ ਦੇ ਵਿੱਚ ਵਗਦਾ ਵਾ ਉਹਦਾ ਜਿਹੜਾ ਪੋਲ ਆ ਉਹਦੇ ਅੱਧੇ ਪੋਲ ਦੇ ਉੱਤੇ ਆਣ ਕੇ ਹਰਿਆਣਾ ਪੁਲਿਸ ਨੇ ਬਹੁਤ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ ਕੰਕਰੀਟ ਦੀਆਂ ਕੰਧਾਂ ਦਰਿਆ ਦੇ ਵਿੱਚ ਤੋਏ ਕਿਲ ਠੋਕ ਕੇ ਕੰਡੇ ਵਾਲੀਆਂ ਤਾਰਾਂ ਲਾ ਕੇ ਤੇ ਪੁਲਿਸ ਇਦਾਂ ਖੜੀ ਕੀਤੀ ਜਿਦਾਂ ਕੋਈ ਦੁਸ਼ਮਣ ਦੇਸ਼ ਤੋਂ ਆਣ ਕੇ ਉਹਨਾਂ ਦੇ ਉੱਤੇ ਹਮਲਾ ਹੋ ਰਿਹਾ ਵਾ ਡਰਾਉਣੇ ਡਰਾਉਣੀਆਂ ਵਰਦੀਆਂ ਡਰਾਉਣੇ ਡੰਡੇ ਤੇ ਬੰਦੂਕਾਂ ਫੜਾ ਕੇ ਉਹਨਾਂ ਨੂੰ ਜਿੱਦਾਂ ਦਹਿਸ਼ਤ ਪਾਉਣੀ ਹੁੰਦੀ ਆ ਕਿਸਾਨਾਂ ਦੇ ਉੱਤੇ ਤੇ ਜਿਹੜੇ ਇਨਸਾਫ ਲੈਣ ਵਾਸਤੇ ਆ ਰਹੇ ਨੇ ਇਸ ਨਜ਼ਰੀਏ ਦੇ ਨਾਲ ਜਿਹੜਾ ਉਹ ਉੱਥੇ ਪ੍ਰਬੰਧ ਕੀਤਾ ਗਿਆ ਔਰ ਸਾਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੀ ਸਰਕਾਰ ਤੇ ਨਿਹਾਇਤ ਨਿਹਾਇਤ ਦੁੱਖ ਅਫਸੋਸ ਰੰਜ ਕਿ ਜਿਨ੍ਹਾਂ ਦੇ ਵਾਸਤੇ ਅਸੀਂ ਮਰ ਗਿਆ ਅਨਾਜ ਪੈਦਾ ਕਰਦੇ ਕਰਦੇ ਔਰ ਜੇਸ ਬਾਰਡਰਾਂ ਦੇ ਉੱਤੇ ਸਾਡੇ ਬੱਚੇ ਇਹਨਾਂ ਹੀ ਕਿਸਾਨਾਂ ਦੇ ਆ ਜਿਹੜੇ ਅੰਦੋਲਨ ਵਿੱਚ ਬੈਠੇ ਨੇ ਤੇ ਆ ਜਿਹੜੇ ਤੁਹਾਡੇ ਕੋਲ ਇੱਥੇ ਬੈਠੇ ਨੇ ਇਹਨਾਂ ਦੇ ਬੱਚੇ ਕਿਸਾਨਾਂ ਦੇ ਦੇਸ਼ ਦੇ ਇੰਟਰਨੈਸ਼ਨਲ ਬਾਰਡਰਸ ਤੇ ਰਾਖੀ ਕਰਦੇ ਫੌਜ ਵਿੱਚ ਭਰਤੀ ਹੋ ਕੇ ਜਾਨਾਂ ਗਵਾ ਕੇ ਇਹਨਾਂ ਦੀਆਂ ਲਾਸ਼ਾਂ ਪੰਜਾਬ ਹਰਿਆਣਾ ਰਾਜਸਥਾਨ ਅਤੇ ਹੋਰ ਸੂਬਿਆਂ ਵਿੱਚ ਜਦੋਂ ਆਉਂਦੀਆਂ ਕਿਸੇ ਬੀਜੇਪੀ ਦੇ ਆਗੂ ਦੀ ਜਾਂ ਕਿਸੇ ਬੀਜੇਪੀ ਦੇ ਲੀਡਰ ਦੇ ਆਗੂ ਦੇ ਮੁੰਡੇ ਦੀ ਜਾਂ ਬੱਚੇ ਦੀ ਕਦੀ ਲਾਸ਼ ਅਸੀਂ ਦੇਖੀ ਨਹੀਂ ਨਾ ਉਹਨਾਂ ਨੇ ਕਦੀ ਸ਼ਹਾਦਤ ਦਿੱਤੀ ਆ ਇਸ ਤੋਂ ਪਹਿਲਾਂ ਜਿਹੜਾ ਆਜ਼ਾਦੀ 'ਚ ਹਿੱਸਾ ਪਾਇਆ ਜੋ ਯੋਗਦਾਨ ਪਾਇਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਜ਼ਿਆਦਾ ਫਾਂਸੀਆਂ ਦੇ ਰੱਸੇ ਚੁੰਮੇ ਬਹਾਦਰ ਪੰਜਾਬੀਆਂ ਨੇ ਤੇ ਕਿਸਾਨਾਂ ਨੇ ਕਿਸਾਨ ਮੈਂ ਜਦੋਂ ਕਹਿੰਦਾ ਸਾਰੇ ਦੇਸ਼ ਦੇ ਕਿਸਾਨਾਂ ਨੂੰ ਕਹਿੰਦਾ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ ਔਰ ਸਭ ਤੋਂ ਜ਼ਿਆਦਾ ਅਗਰ ਕਿਸੇ ਨੇ ਨੁਕਸਾਨ ਉਠਾਇਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਜਿਹੜੇ ਪਾਰਟੀਸ਼ਨ ਆ ਉਸ ਵਕਤ 1 ਮਿਲੀਅਨ ਪੋਪੂਲੇਸ਼ਨ ਤੋਂ ਵੀ ਜ਼ਿਆਦਾ ਸ਼ਾਇਦ 10 ਮਿਲੀਅਨ ਪੋਪੂਲੇਸ਼ਨ ਜਿਹੜੀ ਮੈਂ ਸਬਜੈਕਟ ਨੂੰ ਕਨੈਕਸ਼ਨ ਆ ਉਹ ਪਾਕਿਸਤਾਨ ਤੋਂ ਉੱਠ ਕੇ ਉੱਜੜ ਕੇ ਇਸ ਦੇਸ਼ ਵਿੱਚ ਆਏ ਕਿ ਅਸੀਂ ਆਪਣੇ ਦੇਸ਼ ਵਿੱਚ ਰਹਿਣਾ ਆਪਣੇ ਦੇਸ਼ ਵਿੱਚ ਆਜ਼ਾਦ ਤਰੀਕੇ ਨਾਲ ਰਹਿਣਾ ਇੱਥੇ ਆਣ ਕੇ ਅਨਾਜ ਦਾ ਭੰਡਾਰ ਭਰਿਆ ਗ੍ਰੀਨ ਰੈਵਿਊਲੂਸ਼ਨ ਵਾਈਟ ਰੈਵਿਊਲੂਸ਼ਨ ਕਰਕੇ ਜਿਹੜਾ ਅੱਜ ਜਿਹੜਾ ਕਹਿੰਦੇ ਨਾ ਵਿਕਸਿਤ ਭਾਰਤ ਆ ਬੀਜੇਪੀ ਨੇ ਇੱਕ ਮੁਹਿੰਮ ਚਲਾਈ ਆ ਵਿਕਸਿਤ ਭਾਰਤ ਵਿਕਸਿਤ ਭਾਰਤ ਉਹ ਵਿਕਸਿਤ ਨਹੀਂ ਗਾ ਹਲੇ ਹਲੇ 140 ਕਰੋੜ ਵਿੱਚੋਂ 82 ਕਰੋੜ ਭਾਰਤ ਦੇ ਲੋਕ ਫ੍ਰੀ ਰਾਸ਼ਨ ਯਾਨੀ ਕਿ ਆਟੇ ਤੇ ਚੌਲਾਂ ਦੇ ਉੱਤੇ ਨਿਰਭਰ ਰਿਹਾ ਤੇ ਇਹ ਫੂਡ ਸਿਕਿਉਰਿਟੀ ਪ੍ਰੋਗਰਾਮ ਜਿਹੜਾ ਗਰੀਬਾਂ ਵਾਸਤੇ ਵੰਡਿਆ ਜਾ ਰਿਹਾ ਭਾਰਤ ਸਰਕਾਰ ਵੱਲੋਂ ਕੌਣ ਦਿੰਦਾ ਵਾ ਇਹੀ ਸਾਰੇ ਜਿਹੜੇ ਕਿਸਾਨ ਅੰਦੋਲਨ ਵਿੱਚ ਬੈਠੇ ਨੇ ਸਾਰੇ ਦੇਸ਼ ਦੇ ਰਾਜਸਥਾਨ ਹਰਿਆਣਾ ਯੂਪੀ ਬਧਿਆਪਰਦੇਸ਼ ਪੰਜਾਬ ਅਤੇ ਹਰਿਆ ਦੂਸਰੇ ਸੂਬਿਆਂ ਦੇ ਕਿਸਾਨ ਇਹੀ ਅਨਾਜ ਦਾ ਪੰਡਾਰ ਪਰਦੇ ਜਿਹਦੇ ਕਰਕੇ ਪੋਖਮਰੀ ਤੋਂ ਦੇਸ਼ بچਿਆ ਹੋਇਆ ਵਾ ਲੇਕਿਨ ਫਿਰ ਵੀ ਬੀਜੇਪੀ ਨੂੰ ਕੋਈ ਤਰਸ ਨਹੀਂ ਆਇਆ ਜੋ ਅਨਿਆਇ ਜੋ ਬੇਇਜ਼ਤੀ ਜੋ ਇੱਕ અપਮਾਨ ਕਿਸਾਨਾਂ ਦਾ ਖੇਤ ਮਜ਼ਦੂਰਾਂ ਦਾ ਕੀਤਾ ਗਿਆ ਇੱਕ ਤਾਂ ਉਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿੰਦਿਘੀ ਕਰਦੇ ਦੂਸਰਾ ਸਾਡਾ ਆਪਣਾ ਮੁੱਖ ਮੰਤਰੀ ਹੋਵੇ ਪੰਜਾਬ ਦਾ ਜਿਹੜਾ ਕਹਿੰਦਾ ਮੈਂ ਸ਼ਹੀਦ ਭਗਤ ਸਿੰਘ ਦੀ ਪੱਗ ਬੰਨਦਾ ਉਹਦੀ ਮਿੱਟੀ ਦੀ ਸੌਂ ਖਾਦੀ ਆ ਉਥੇ ਮੁੱਖ ਮੰਤਰੀ ਦਾ ਸਮਾਗਮ ਰੱਖਿਆ ਖਟਕਰਕਲਾ ਦੇ ਵਿੱਚ ਕਿ ਮੈਂ ਕ੍ਰਾਂਤੀ ਲੈ ਕੇ ਆਉਂਗਾ ਦੇਸ਼ ਦੇ ਪੰਜਾਬ ਦੇ ਵਿੱਚ ਅੱਜ ਛੁੱਪ ਬੈਠਾ ਏ ਦਾ ਮੂੰਹ ਤੇ ਉਹਦੇ ਕੀ ਕਹਿੰਦੇ ਹੁੰਦੇ ਕਿ ਘੁੰਗੜੀਆਂ ਉਹ ਪੈ ਗਈਆਂ ਨੇ ਉਹਦਾ ਮੂੰਹ ਨਹੀਂ ਖੁੱਲਦਾ ਇੰਨੀ ਜ਼ਿਆਤੀ ਕਤਲ ਇਸ ਨੌਜਵਾਨ ਦਾ ਉੱਥੇ ਹੋਇਆ ਵਾ ਔਰ ਆ ਨੌਜਵਾਨ ਨੂੰ ਚੱਕ ਕੇ ਲੈ ਗਈ ਹਰਿਆਣੇ ਦੀ ਪੁਲਿਸ ਚੱਕ ਕੇ ਲਿਜਾ ਕੇ ਪ੍ਰੀਤਪਾਲ ਨੂੰ ਇਹ ਲਹਿਰੇ ਦਾ ਰਹਿਣ ਵਾਲਾ ਇੱਥੇ ਮੇਰੇ ਕੋਲ ਰਾਹੁਲਿੰਦਰ ਜੀ ਖੜੇ ਨੇ ਮਿਸਸ ਪੱਠਲ ਦੇ ਹੋਣਾਰਸ ਪੁੱਤਰ ਆ ਇਥੋਂ ਦਾ ਚੱਕ ਕੇ ਨੌਜਵਾਨ ਹਰਿਆਣੇ ਬੋਰੀਆਂ ਚ ਪਾ ਕੇ ਚੱਕ ਕੇ ਲੈ ਗਏ ਕਿਸਾਨਾਂ ਦੇ ਨੌਜਵਾਨਾਂ ਨੂੰ ਹਰਿਆਣੇ ਚ ਤੇ ਇਹਨੂੰ ਕੁੱਟਿਆ ਮਾਰਿਆ ਦੀ ਦੱਤ ਫ੍ਰੈਕਚਰ ਕਰਤੀ ਮੂੰਹ ਦੇ ਉੱਤੇ ਟਾਂਕੇ ਲੱਗੇ ਨੇ ਇਹਨੂੰ ਪੀਜੀਆਈ ਉੱਥੇ ਰੋहतक ਲੈ ਕੇ ਚਲੋ ਉਸ ਨੂੰ ਹੁਣ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ ਪਰੰਤੂ ਮੁੱਖ ਮੰਤਰੀ ਪੰਜਾਬ ਦਾ ਹੋਵੇ 92 ਉਹਨਾਂ ਦੇ ਨਾਲ ਐਮਐਲਏ ਜਤਾਏ ਹੁਣ ਪੰਜਾਬ ਦੇ ਲੋਕਾਂ ਨੇ ਤੇ ਉਹਦੇ ਚ ਇੰਨੀ ਜਾਨ ਨਹੀਂ ਗਈ ਇੰਨੀ ਜਾਨ ਨਹੀਂ ਗਈ ਇੱਕ ਐਫਆਈਆਰ ਦਰਜ ਕਰ ਦਿਓ ਹੁਣ ਉਹਨਾਂ ਦੀ ਪੁਲਿਸ ਵਾਲੇ ਜਿਹੜੇ ਸਾਡੇ ਤੇ ਨਿਤ ਦਿਨ ਪਰਚੇ ਕਰਦੇ ਝੂਠੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਕਿਸਾਨ ਜਿਹੜਾ ਮਰਿਆ ਵਾ ਸ਼ੁਭਕਰਨ ਇਹ ਤਾਂ ਹਰਿਆਣਾ ਤੇ ਜੀਂਦ ਤੇ ਗੜੀ ਪੁਲਿਸ ਸਟੇਸ਼ਨ ਦੀ ਟੈਰੀਟਰੀ ਵਿੱਚ ਮਰਿਆ ਹਾਲਾਂਕਿ ਦੈਟ ਇਜ਼ 100% ਡਾਊਟਫੁਲ ਸਾਨੂੰ ਕੋਈ ਜੋ ਭਰੋਸਾ ਨਹੀਂਗਾ ਹਰਿਆਣਾ ਦੇ ਪੰਜਾਬ ਪੁਲਿਸ ਦੇ ਆਫੀਸਰ ਜਿਹੜੀ ਦਲੀਲ ਦੇ ਰਹੇ ਨੇ ਮੰਨ ਲਓ 1 ਮਿੰਟ ਵਾਸਤੇ ਕਿ ਉਹਥੇ ਮਰਿਆ ਵਾ ਪੰਜਾਬ ਦਾ ਮੁੱਖ ਮੰਤਰੀ ਅਗਰ ਚਾਵੇ ਉਹਦੇ ਤੇ ਜ਼ੀਰੋ ਐਫ ਆਈ ਆਰ ਦੇਸ਼ ਵਿੱਚ ਕਿਤੇ ਹੀ ਕ੍ਰਾਈਮ ਹੋਵੇ ਵਾਟ ਇਜ਼ ਦ ਮੀਨਿੰਗ ਆਫ ਐਫ ਆਈ ਆਰ ਫਰਸਟ ਇਨਫੋਰਮੇਸ਼ਨ ਰਿਪੋਰਟ ਜਦ ਤਾਨੂੰ ਪਹਿਲਾ ਇਤਲਾਹ ਮਿਲਦੀ ਹੈ ਕਿਸੇ ਸਰਕਾਰ ਨੂੰ ਪੁਲਿਸ ਵਾਲੇ ਨੂੰ ਐਸਐਚਓ ਨੂੰ ਉਹਨੇ ਐਫਆਈਆਰ ਦਰਜ ਕਰਨੀ ਪੈਂਦੀ ਮੰਡੇਟਰੀ ਅਕੋਰਡਿੰਗ ਟੂ ਦੀ ਸੁਪਰੀਮ ਕੋਰਟ ਡਾਇਰੈਕਸ਼ਨਸ ਤੇ ਜ਼ੀਰੋ ਐਫਆਈਆਰ ਵੀ ਨਹੀਂ ਦਰਜ ਕੀਤੀ ਜ਼ੀਰੋ ਐਫਆਈਆਰ ਦਰਜ ਭਗਵੰਤ ਮਾਨ ਹੁਣ ਚਾਵੇ ਆਪਣੀ ਗੱਲ ਕਰਦੇ ਆ ਹੁਣ ਦਰਜ ਕਰਕੇ ਹਰਿਆਣੇ ਨੂੰ ਭੇਜ ਦੇ ਕਤਲ ਦੀ 302 ਦੀ ਸ਼ੁਭ ਕਰਨ ਦੇ ਮਾਪਿਓ ਤੋਂ ਜਾਂ ਕਿਸਾਨ ਅੰਦੋਲਨ ਦੇ ਆਗੂਆਂ ਕੋਲੋਂ ਕੰਪਲੇਂਟ ਲੈ ਕੇ ਜਿਹੜੀ ਕਿ ਉਹ ਬਾਰ ਬਾਰ ਦੇ ਰਹੇ ਨੇ ਜਿਹੜੇ ਅਹਲੇ ਤਾਂ ਅੰਤਮ ਸਦਸਕਾਰ ਨਹੀਂ ਕਰ ਰਹੇ ਉਹ ਕੰਪਲੇਂਟ ਦਾ ਜ਼ੀਰੋ ਐਫਆਈਆਰ ਦਰਜ ਕੀਤੀ ਜ਼ੀਰੋ ਐਫਆਈਆਰ ਤੇ ਜਿਹੜਾ 250 ਬੰਦਾ ਫੱਟੜ ਹੋ ਗਿਆ ਕਿਸਾਨ ਜਿੱਦਾਂ ਮੈਂ ਤੁਹਾਨੂੰ ਪ੍ਰੀਤਪਾਲ ਦਾ ਦਿਖਾਇਆ ਤੁਹਾਨੂੰ ਵੱਧ ਫੱਟੜ ਨੇ ਪੰਜਾਬ ਦੇ ਵਿੱਚ ਮੀਡੀਆ ਵਾਲੇ ਫੱਟੜ ਨੇ ਦੀਲ ਕੋ ਭਲਿੰਦਰ ਸਿੰਘ ਜਿਹੜਾ ਇੱਕ ਜਰਨਲਿਸਟ ਹੋਦੀ ਆ ਸਾਰਾ ਇੱਥੋਂ ਅੱਖ ਬਚ ਕੇ ਮੂੰਹ ਦੇ ਉੱਤੇ ਬਹੁਤ ਮੱਥੇ ਤੇ ਸੱਟਾਂ ਲੱਗੀਆਂ ਸਾਰਿਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਸਰਕਾਰ ਦੇ ਕੋਲ ਅਵੇਲੇਬਲ ਨੇ ਇੱਕ ਪਰਚਾ ਵੀ ਨਹੀਂ ਦਰਜ ਕੀਤਾ ਇੱਕ ਐਫ ਆਈ ਆਰ ਨਹੀਂ ਦਰਜ ਕੀਤਾ ਜਿਹੜੇ ਅੰਦਰ ਵੜ ਕੇ ਹਰਿਆਣੇ ਵਾਲਿਆਂ ਸਾਡੇ ਟਰੈਕਟਰ ਭੰਨੇ ਮਸ਼ੀਨਰੀ ਭੰਨੀ ਜਿਹੜੇ ਆ ਸਾਡੇ ਝੰਡਿਆਂ ਨੂੰ ਝੰਡਿਆਂ ਨੂੰ ਪੈਰਾਂ ਦੇ ਥੱਲੇ ਰੋਂਦਿਆ ਨਿਸ਼ਾਨ ਸਾਹਿਬ ਦਾ ਅਪਮਾਨ ਕੀਤਾ ਉਹਦੀ ਇੱਕ ਐਫਆਈਆਰ ਦਰਜ ਨਹੀਂ ਕੀਤੀ ਤੇ ਸਾਨੂੰ ਧਮਕਾਇਆ ਜਾ ਰਿਹਾ ਕਿ ਕੁਰਕ ਕਰਾਂਗੇ ਜਿਹੜੇ ਗਵਰਨਮੈਂਟ ਪ੍ਰੋਪਰਟੀ ਨੂੰ ਕਰਦੇ ਨੇ ਨੁਕਸਾਨ ਪਹੁੰਚਾਉਂਦੇ ਉਹਨਾਂ ਕਿਸਾਨਾਂ ਦੀ ਜਾਇਦਾਦ ਕੁਰਕ ਕਰਾਂਗੇ ਤੇ ਕੌਣ ਕੁਰਕ ਕਰੂਗਾ ਜਿਹੜਾ ਟਰੈਕਟਰਾਂ ਨੂੰ ਨੁਕਸਾਨ ਹੋਇਆ ਭਗਵੰਤ ਮੈਂ ਤੁਹਾਨੂੰ ਪੁੱਛਣਾ ਚਾਹਨਾ ਉਦਾਂ ਹੀ ਬੰਨੀ ਪੱਗ ਅਸੀਂ ਭਗਤ ਸਿੰਘ ਦੀ ਉਦਾਂ ਹੀ ਸੌਂ ਖਾਦੀ ਖਟਕੜ ਖਲਾ ਦੇ ਉੱਤੋਂ ਜਾ ਕੇ ਇਹਦਾ ਮਤਲਬ ਸਾਰਾ ਫਰਾਡ ਸੀਗਾ ਸਾਰਾ ਔਰ ਤੁਹਾਡੇ 92 ਚੋਂ ਇੱਕ ਆਦਮੀ ਬੋਲਦਾ ਸਿਰਫ ਕੁੰਵਰ ਜੇ ਪ੍ਰਤਾਪ ਸਿੰਘ ਉਹ ਵੀ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਛੱਡ ਕੇ 91 ਜੀਭਾਂ ਨੂੰ ਤਾਲੇ ਲੱਗੇ ਨੇ ਲੋਕ ਕਿਸੇ ਸਬਜੈਕਟ ਤੇ ਨਹੀਂ ਬੋਲਦੇ ਉਧਰਲੇ ਪਾਸੇ ਅਮਰਿਤਪਾਲ ਦੇ ਨਾਲ ਜ਼ਿਆਤੀ ਹੋ ਰਹੀ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਭੁਖੜਤਾਲ ਤੇ ਬੈਠੇ ਨੇ 91ਾਂ ਦੇ ਉੱਤੇ ਮੂੰਹ ਤੇ ਤਾਲੇ ਲੱਗੇ ਸਮੀਰ ਭਗਵੰਤਵਾਨ ਕਿ ਐਸ ਲਈ ਚੁਣਿਆ ਸੀ ਅਸੀਂ ਤੁਹਾਨੂੰ ਇਹ ਸਾਰੀ ਗੱਲ ਨੂੰ ਮੱਦੇ ਨਜ਼ਰ ਰੱਖਦੇ ਔਰ ਜਿਹੜੀ ਗੱਲ ਕਈ ਜਗਦੇਵ ਹੋਣਾ ਨੇ ਐਕਸਐਮਐਲਏ ਸਾਹਿਬ ਬੈਠੇ ਨੇ ਕਿ ਗੁਰਮੀਤ ਖੁੱਡੀਆਂ ਐਗਰੀਕਲਚਰ ਮਿਨਿਸਟਰ ਦੇ ਘਰ ਦੇ ਬਾਹਰ ਤਰਨਾ ਲੱਗਿਆ ਹੋਇਆ ਵਾ ਕੌਣ ਤਰਨਾ ਲਾ ਕੇ ਬੈਠੇ ਨੇ ਭਾਰਤੀ ਕਿਸਾਨ ਯੂਨੀਅਨ ਦੇ ਕਾਫੀ ਕੁਝ ਮਹੀਨਿਆਂ ਤੋਂ ਬੈਠੇ ਨੇ ਉਹ ਕਹਿੰਦੇ ਨੇ ਕਿ ਜਿਹੜਾ ਮਗਰਲਾ ਅੰਦੋਲਨ ਸੀ ਜਿਹੜਾ 700 750 ਕਿਸਾਨ ਸ਼ਹੀਦ ਹੋਇਆ ਉੱਥੇ ਦਿੱਲੀ ਦੇ ਬਾਰਡਰ ਦੇ ਉੱਤੇ ਉਹ ਜਿਹੜਾ ਦਿੱਲੀ ਦੇ ਬਾਰਡਰ ਤੇ ਸ਼ਹੀਦ ਹੋਇਆ ਉਹਨਾਂ ਨੂੰ ਮਗਰਲੀ ਸਰਕਾਰ ਨੇ 250 ਕੇ 300 ਨੂੰ ਸਰਕਾਰੀ ਨੌਕਰੀ ਦੇ ਦਿੱਤੀ ਕਿਉਂਕਿ ਵਾਅਦਾ ਸੀਗਾ ਕਿ ਸਰਕਾਰੀ ਨੌਕਰੀਆਂ ਦੇਾਂਗੇ ਤੇ ਜਿਹੜਾ ਬਾਕੀ ਬਕਾਇਆ ਸੀਗਾ ਸਰਕਾਰ ਬਦਲ ਗਈ ਤੇ ਭਗਵੰਤ ਜਿਹੜਾ ਕਹਿੰਦਾ ਰੋਜ਼ ਕਿ ਮੈਂ মুরগি ਦਾ ਵੀ ਦੇਵਾਂ ਖਮਿਆਜ਼ਾ ਬੱਕਰੀ ਦਾ ਵੀ ਦੇਵਾਂ ਖਮਿਆ ਜਿਹੜਾ ਨੁਕਸਾਨ ਹੋਇਆ ਉਹਦੀ ਪੂਰਤੀ ਕਰੂੰਗਾ ਤੇ ਉਹ ਦਿਓ ਨਾ ਜਿਹੜੀ ਪਾਲਿਸੀ ਬਣੀ ਹੋਈ ਆ ਜਿਹੜੇ ਕਿਸਾਨ ਲੰਬੀ ਹਲਕੇ ਦੇ ਵਿੱਚ ਬੈਠੇ ਨੇ ਗੁਰਮੀਤ ਸਿੰਘ ਖੁੜੀਆਂ ਦੇ ਘਰ ਦੇ ਬਾਹਰ ਅਸੀਂ ਉਹਨਾਂ ਦੀ ਵੀ امدਾਦ ਕਰਦੇ ਆ ਕਿ ਉਹਨਾਂ ਸਾਰੇ ਕਿਸਾਨ ਜਿਹੜੇ ਪਿਛਲੇ ਅੰਦੋਲਨ ਵਿੱਚ ਸ਼ਹੀਦ ਹੋਏ ਨੇ ਮਰੇ ਨੇ ਉਹਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਤੇ ਮੁਆਵਜ਼ਾ ਬਣਦਾ ਜੋ ਕੰਪਨਸੇਸ਼ਨ ਹੈਗਾ ਉਹ ਦਿੱਤਾ ਜਾਵੇ ਮੈਂ ਸਲੂਟ ਕਰਦਾ ਵਾਂ ਸ਼ੁਭ ਕਰਨ ਦੇ ਪਰਿਵਾਰ ਨੂੰ ਮੈਂ ਸਲੂਟ ਕਰਦਾ ਹਾਂ ਕਿਸਾਨ ਅੰਦੋਲਨ ਦੇ ਜਥੇਬੰਦੀਆਂ ਨੇ ਉਹਨਾਂ ਨੇ 1 ਕਰੋੜ ਦੀ ਰਾਸ਼ੀ ਠੁਕرائی ਹੈ ਉਹ ਗਰੀਬ ਆਦਮੀ ਆ ਵਿਚਾਰਾ ਲੇਕਿਨ ਉਹਦੇ ਮਾਪਿਓ ਨੇ ਕਿਹਾ ਕਿ ਨਹੀਂ ਅਸੀਂ 1 ਕਰੋੜ ਸਾਨੂੰ ਪਰਮਾਨ ਨਹੀਂਗਾ ਸਾਨੂੰ ਸਰਕਾਰੀ ਨੌਕਰੀ ਪਰਮਾਨ ਨਹੀਂਗੀ ਸਾਨੂੰ ਪਹਿਲਾਂ ਜਿਹੜਾ ਪਰਚਾ 302 ਦਾ ਕਤਲ ਦਾ ਉਹਦੇ ਗੁਨਾਹਗਾਰਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਸਾਨੂੰ ਇਨਸਾਫ ਦਿੱਤਾ ਜਾਵੇ ਜਿਸ ਇਨਸਾਫ ਦੀ ਖਾਤਰ ਪੰਜਾਬ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦਾ ਰਿਹਾ ਉਹਨਾਂ ਨੇ ਉਹ ਜਿਹੜੀ ਗੱਲ ਕੀਤੀ ਉਹਨਾਂ ਨੂੰ ਸਾਰੇ ਅੰਦੋਲਨ ਨੂੰ ਸਲੂਟ ਕਰਦਾ ਔਰ ਮੈਂ ਅੱਜ ਇੱਕ ਥੋ ਅਸੀਂ ਫੈਸਲਾ ਲਿਆ ਕਿਸਾਨ ਕਾਂਗਰਸ ਨੇ ਸਾਡੀ ਪਾਰਟੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਨੇ ਜਿਹੜਾ ਫੈਸਲਾ ਲਿਆ 28 ਤਰੀਕ ਨੂੰ ਟਰੈਕਟਰਸ ਵਗੈਰਾ ਦੀ ਮਾਰਚ ਕੀਤੀ ਹਰ ਹਲਕੇ 'ਚ ਉਹਦੇ ਦੇ ਨਾਲ-ਨਾਲ ਅੱਗੇ ਵਧਾਉਂਦੇ ਸਾਡੇ ਪੰਜਾਬ ਕਿਸਾਨ ਕਾਂਗਰਸ ਨੇ ਫੈਸਲਾ ਲਿਆ ਕਿ 29 ਤਰੀਕ ਨੂੰ ਦਿਨ ਵੀਰਵਾਰ ਠੀਕ 11 ਵਜੇ ਅਸੀਂ ਸਾਰੇ ਮਾਲਵੇ ਦੇ ਧਰਤੀ ਤੇ ਬੈਠੇ اخਲਾਕੀ ਤੇ ਗੈਰਤਮੰਦ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਅਪੀਲ ਕਰਦੇ ਕਿ ਆਪਾਂ ਚੌਕੇ ਪਿੰਡ ਵਿੱਚ ਇਕੱਠੇ ਹੋਣਾ ਜਿਹੜੇ ਉੱਥੇ ਮੰਡੀ ਹੈ ਦਾਣਾ ਮੰਡੀ ਚੌਕੇ ਪਿੰਡ ਦੀ 11 ਵਜੇ ਉੱਥੋਂ ਆਪਾਂ ਪੈਦਲ ਨਿਕਲ ਕੇ ਆਪਣਾ ਰੋਸ ਦਰਜ ਕਰਾਉਣ ਲਈ ਇਨਸਾਫ ਮੰਗਣ ਆਸਤੇ ਰੋਸ ਅਤੇ ਇਨਸਾਫ ਰੋਸ ਕਿਸਾਨਾਂ ਦੇ ਰੋਸ ਅਤੇ ਕਿਸਾਨ ਇਨਸਾਫ مارچ ਪਿੰਡ ਚੌਕੇ ਤੋਂ 29 ਤਰੀਕ ਦਿਨ ਵੀਰਵਾਰ ਨੂੰ ਕੱਢ ਕੇ ਆਪਾਂ ਬੱਲੋ ਵੇਖੇ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਵੀ ਕਰਨੀ ਆ ਜਿੰਨੇ ਜੋਗੇ ਅਸੀਂ ਹੋਵਾਂਗੇ ਉਹਨਾਂ ਦੀ ਮਦਦ ਵੀ ਕਰਾਂਗੇ ਹਮਦਰਦੀ ਵੀ ਕਰਾਂਗੇ ਉਹਨਾਂ ਦੇ ਨਾਲ ਇਨਸਾਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਨਸਾਫ ਦੀ ਲੜਾਈ ਵਿੱਚ ਅੱਗੇ ਵਧਾਂਗੇ ਤਾਂ ਕਿ ਜਿਹੜਾ ਪੰਜਾਬ ਦੀ ਸਰਕਾਰ ਜਿਹੜੀ ਸੁੱਤੀ ਪਈ ਆ ਜਿਹੜੀ ਕਹਿੰਦੀ ਸੀ ਬਦਲਾਅ ਲੈ ਕੇ ਆਉਣਾ ਬਦਲਾਅ ਤਾਂ ਨਹੀਂ ਲਿਆ ਸੀ ਕਿ ਬਦਲਾਅ ਜ਼ਰੂਰ ਕੀਤਾ ਉਹਨਾਂ ਨੇ ਆਪਣੇ ਲੋਕਾਂ ਦੇ ਨਾਲ ਥੱਲੇ ਲੈ ਕੇ ਉੱਤੇ ਉਤਲੇ ਪੱਧਰ ਤਾਈ ਤੇ ਹੁਣ ਉਹ ਚੁੱਪ ਬੈਠੇ ਨੇ ਉਹਨਾਂ ਨੂੰ ਜਗਾਉਣ ਵਾਸਤੇ ਇਹ ਪ੍ਰੋਗਰਾਮ ਜਿਹੜਾ ਸਾਡੇ ਅ ਆਲ ਇੰਡੀਆ ਕਿਸਾਨ ਕਾਂਗਰਸ ਦੇ ਬਤੌਰ ਪ੍ਰਧਾਨ ਮੈਂ ਅਸੀਂ ਇੱਥੇ ਮੀਟਿੰਗ ਕਰਕੇ ਅੱਜ ਉਲੀਕਿਆ ਵਾ ਮੈਂ ਆਪਣੇ ਸਮੂਹ ਸਾਥੀਆਂ ਦੇ ਇੱਕ ਵਾਰ ਅੱਛੇ ਤਰੀਕੇ ਨਾਲ ਕਮਾਉਦਾ ਸਾਡੀਆਂ ਭੈਣਾਂ ਵੀ ਆਈਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਸਤਕਾਰਯੋਗ ਬਹੁਤ ਸਾਰੇ ਉੱਗੇ ਕਾਂਗਰਸ ਦੇ ਆਗੂ ਸਾਰੇ ਸਹਿਬਾਨ ਆਏ ਨੇ ਬਹੁਤ ਸਾਰੇ ਲੋਕ ਮੇਰੇ ਨਾਲ ਜਿਹੜੇ ਪੰਜਾਬ ਵਿੱਚ ਪੁਰਾਣੇ ਜੁੜੇ ਹੋਏ ਨੇ ਉਹ ਵੀ ਸਾਡੇ ਸਤਕਾਰਯੋਗ ਸਾਰੇ ਆਏ ਹੋਏ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਸ਼ੁਕਰੀਆ ਅਦਾ ਕਰਦਾ ਵਾਂ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਅਪੀਲ ਕਰਦਾ ਕਿ ਆਓ ਇੱਕ ਦਿਨ ਦਾ ਜਿਹੜਾ ਮਾਰਚ ਉਲੀਕਿਆ ਆਪਾਂ ਚੌਕੇ ਦਾਣਾ ਮੰਡੀ ਤੋਂ ਜਿਹੜਾ ਅਸੀਂ ਬੱਲੋਪਿੰਡ ਅ ਮੋੜ ਹਲਕਾ ਬਠਿੰਡਾ ਦੇ ਵਿੱਚ ਦੋਨੋਂ ਪਿੰਡ ਪੈਂਦੇ ਨੇ ਉੱਥੇ ਤੱਕ ਜਾਣਾ ਪਹੁੰਚਣਾ ਤਾਂ ਕਿ ਅਸੀਂ ਆਪਣਾ ਜਿਹੜਾ ਹੈ ਸ਼ਕਤੀ ਜਿਹੜਾ ਪੰਜਾਬ ਸਰਕਾਰ ਤੇ 91 ਜਿੱਥੇ ਰੋ ਬੁਰਾ ਮਨਾਉਂਦੇ ਮੈਂ ਉਹਨਾਂ ਦਾ ਨਾਮ ਰੱਖਿਆ ਬੰਦੂਆ ਮਜ਼ਦੂਰ ਕਿਉਂਕਿ ਬੰਦੂਆ ਮਜ਼ਦੂਰ ਮਜ਼ਦੂਰ ਸਾਬਤ ਕਰ ਰਿਹਾ ਆਪਣਾ ਉਹ ਕਦੀ ਕਿਸੇ ਮੁੱਦੇ ਦੇ ਉੱਤੇ ਬੋਲਦੇ ਨੇਗੇ ਆਪਾਂ ਬੰਦੂਆ ਮਜ਼ਦੂਰਾਂ ਦੀ ਸਰਕਾਰ ਨੂੰ ਹਲਾਈਏ ਖਲੂਣਾ ਦਿਈਏ ਜਗਾਈਏ ਉੱਠੋ ਆ ਜਿਹੜੀ ਕੇਸ ਤੁਸੀਂ ਬੰਦਦੇ ਹੋ ਬਸੰਤੀ ਕਲਰ ਦੀ ਰੰਗ ਪੱਗ ਤੇ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗਦੇ ਹਾਂ ਤੁਸੀਂ ਕਟੋਗੜ ਲੋਕਾਂ ਨੂੰ ਇਨਸਾਫ ਦੋ ਤੇ ਨਹੀਂ ਦੇ ਸਕਦੇ ਤੇ ਫਿਰ ਸਿਫਾ ਦੇ ਕੇ ਤੇ ਸਰਕਾਰ ਤੋਂ ਪਰੇ ਹੋ ਜਾਓ ਜਿਹੜੀ ਅਗਲੀ ਲੋਕੀ ਸਰਕਾਰ ਚੁਣਨਗੇ ਆਪੇ ਆਣ ਕੇ ਪੰਜਾਬ ਦੇ ਲੋਕਾਂ ਦੇ ਨਾਲ ਔਰ ਸਾਡੀ ਪਾਰਟੀ ਨੇ ਐਲਾਨ ਕੀਤਾ ਵਾ ਕਿ ਅਸੀਂ ਆ ਇੰਡੀਆ ਅਲਾਈਅንስ ਕਿ ਮਿਨਿਮਮ ਸਪੋਰਟ ਪ੍ਰਾਈਸ ਇੱਕ ਸਰਕਾਰੀ ਕਾਨੂੰਨ ਬਣਾਇਆ ਜਾਵੇਗਾ ਔਰ ਜਿਹੜਾ ਸਾਡਾ ਇੱਕ ਹੈਗਾ ਕਰਜ਼ਾ ਮਾਫੀ ਦਾ ਪ੍ਰੋਗਰਾਮ ਕਿਉਂਕਿ ਪਿਛਲੇ 10 ਸਾਲਾਂ ਚ ਮੋਦੀ ਸਾਹਿਬ ਦੀ ਸਰਕਾਰ ਨੇ 15 ਲੱਖ ਕਰੋੜ ਰੁਪਏ ਚੰਦ ਕਾਰਪੋਰੇਟ ਅਮੀਰਾਂ ਦੇ ਘਰਾਣਿਆਂ ਦਾ ਮਾਫ ਕੀਤਾ ਵਾ ਲੇਕਿਨ ਸਾਡੇ ਕਿਸਾਨਾਂ ਦਾ ਦੇਸ਼ ਦਾ 17 ਲੱਖ ਕਰੋੜ ਰੁਪਏ ਮਾਫ ਨਹੀਂ ਕੀਤਾ ਕਿਸੇ ਨੇ ਸੋ ਕਾਂਗਰਸ ਪਾਰਟੀ ਨੇ ਵੀ ਪ੍ਰਣ ਕੀਤਾ ਵਾ ਕਿ ਅਸੀਂ ਐਮਐਸਪੀ ਨੂੰ ਕਾਨੂੰਨ ਬਣਾਵਾਂਗੇ ਤੇ ਕਰਜ਼ਾ ਮਾਫੀ ਨੂੰ ਲੈ ਕੇ ਅਸੀਂ ਇੱਕ ਪਾਲਿਸੀ ਬਣਾ ਕੇ ਜਿਹੜਾ ਛੋਟਾ ਤੇ ਦਰਮਿਆਨਾ ਤੇ ਗਰੀਬ ਕਿਸਾਨ ਤੇ ਖੇਤ ਮਜ਼ਦੂਰ ਆ ਉਹਦੇ ਕਰਜ਼ੇ ਦੀ ਮਾਫੀ ਦੀ ਕੀਤੀ ਜਾਵੇਗੀ ਸੋ ਮੈਂ ਅੱਜ ਸਾਡੇ ਨਾਲ ਜੁੜਨ ਵਾਸਤੇ ਸੋਸ਼ਲ ਮੀਡੀਆ ਤੇ ਆਪਣੇ ਆਪਣੇ ਪਿੰਡਾਂ ਵਿੱਚ ਤੁਸੀਂ ਜ਼ਰੂਰ ਸੁਣਿਆ ਲਾਉਣਾ ਕਿ 29 ਤਰੀਕ ਨੂੰ ਆਪਾਂ ਸਾਰਿਆਂ ਨੇ ਪਿੰਡ ਚੌਕੇ ਹਲਕਾ ਮੋੜ ਤੋਂ ਚੱਲ ਕੇ ਪਿੰਡ ਬੱਲੋ ਸ਼ੁਭ ਕਰਨ ਦੇ ਪਿੰਡ ਵਿੱਚ ਜਾ ਕੇ ਉਹਨਾਂ ਨਾਲ ਹਮਦਰਦੀ ਕਰਨੀ ਆ ਔਰ ਅਫਸੋਸ ਕਰਨਾ ਤੇ ਨਾਲ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਕਿ ਆਪਾਂ ਸਭ ਨੇ ਮਿਲ ਕੇ ਇੱਕ ਸ਼ਕਤੀ ਦਾ ਪ੍ਰਦਰਸ਼ਨ ਕਰਕੇ ਉਹਨਾਂ ਦੀ ਇਨਸਾਫ ਦੀ ਲੜਾਈ ਵਿੱਚ ਸਭ ਨੇ ਬਣਦਾ ਯੋਗਦਾਨ ਪਾਉਣਾ ਇੱਕ ਵਾਰ ਸਾਰਿਆਂ ਦਾ ਆਉਣ ਤੇ ਔਰ ਤੁਸੀਂ ਜਿਹੜੇ ਮੇਰੇ ਨਾਲ ਸੋਸ਼ਲ ਮੀਡੀਆ ਜੁੜੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ